ਦਾ ਸਮਾਂ ਜਿਹੜਾ ਵਾ ਨਿਰਧਾਰਿਤ ਜਿਹੜਾ ਕੀਤਾ ਗਿਆ ਵਾ, ਤਾਂ 3 ਵਜੇ ਤੱਕ ਇਹ ਕਾਗਜ਼ ਜਿਹੜੇ ਨੇ ਉਹ ਭਰੇ ਜਾਣਗੇ। ਜਿਹੜੇ ਜਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਨੇ ਉਹ। ਨਗਰ ਨਿਗਮ ਚੁਣਾਵਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇਸ ਵਕਤ ਮਾਹੌਲ ਭਖਿਆ ਹੋਇਆ ਵਾ। ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੀ 95 ਸੀਟਾਂ ਤੇ ਚੁਣਾਵ ਹੋਣ ਜਾ ਰਹੇ ਨੇ। ਤਾਂ ਅੱਜ ਜਿਹੜਾ ਵਾ ਆਖਰੀ ਦਿਨ ਹੈਗਾ ਵਾ, ਅੱਜ ਕਾਗਜ਼ ਜਿਹੜੇ ਨੇ ਉਹ ਭਰੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਲੁਧਿਆਣਾ ਦੇ ਵੱਖ-ਵੱਖ ਥਾਵਾਂ ਤੇ ਇਸ ਵਕਤ ਜਿਹੜੇ ਨੇ ਕਾਗਜ਼ ਭਰੇ ਜਾ ਰਹੇ ਨੇ। 3 ਵਜੇ ਤੱਕ ਦਾ ਸਮਾਂ ਜਿਹੜਾ ਵਾ ਨਿਰਧਾਰਿਤ ਜਿਹੜਾ ਕੀਤਾ ਗਿਆ ਵਾ, ਤਾਂ 3 ਵਜੇ ਤੱਕ ਇਹ ਕਾਗਜ਼ ਜਿਹੜੇ ਨੇ ਉਹ ਭਰੇ ਜਾਣਗੇ। ਜਿਹੜੇ ਜਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਨੇ ਉਹ ਆਪਣੇ ਕਾਗਜ਼ ਜਿਹੜੇ ਨੇ ਉਹ ਦਾਖਲ ਕਰਨਗੇ। ਉਸ ਤੋਂ ਬਾਅਦ ਜਿਹੜਾ ਵਾ ਚੁਣਾਵ ਚਿੰਨ੍ਹ ਜਿਹੜੇ ਨੇ ਇਹਨਾਂ ਨੂੰ ਦਿੱਤੇ ਜਾਣਗੇ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਵੱਖ-ਵੱਖ ਥਾਵਾਂ ਤੇ 95 ਵਾਰਡਾਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੇ ਕਾਗਜ਼ ਭਰ ਰਹੇ ਨੇ। ਤਾਂ ਇੱਥੇ ਵੱਖ-ਵੱਖ ਤਰ੍ਹਾਂ ਦੇ ਕਾਊਂਟਰ ਲਗਾਏ ਗਏ ਨੇ। ਮੋਬਾਈਲ ਜਿਹੜਾ ਜਮ੍ਹਾਂ ਕੀਤਾ ਜਾ ਰਿਹਾ ਵਾ, ਨੋਟੀਫਿਕੇਸ਼ਨ ਫੀਸ ਜਿਹੜਾ ਕਾਊਂਟਰ ਲਗਾਇਆ ਗਿਆ ਵਾ, ਵਾਰਡ ਨੰਬਰ ਜਿਹੜੇ ਨੇ ਵੱਖ-ਵੱਖ ਲਿਖੇ ਨੇ ਕਿ ਇੱਥੇ ਇੱਥੇ ਵਾਰਡ ਨੰਬਰ ਦੇ ਲੋਕ ਜਿਹੜੇ ਨੇ ਆ ਕੇ ਆਪਣੀ ਫਾਈਲ ਜਮ੍ਹਾਂ ਕਰਾ ਸਕਦੇ ਨੇ। ਤਾਂ ਇਹ ਫਾਈਲਾਂ ਜਿਹੜੀਆਂ ਵਾ ਤੁਸੀਂ ਦੇਖ ਸਕਦੇ ਹੋ ਚੈੱਕ ਹੋ ਰਹੀਆਂ ਨੇ। ਬਾਹਰ ਕਾਊਂਟਰ ਜਿਹੜਾ ਵਾ ਸਪੈਸ਼ਲ ਲਗਾਇਆ ਗਿਆ ਵਾ। ਉਸ ਤੋਂ ਬਾਅਦ ਇਹ ਫਾਈਲਾਂ ਜਿਹੜੀਆਂ ਵਾ ਅੰਦਰ ਜਾਣਗੀਆਂ, ਅੰਦਰ ਜਾ ਕੇ ਵੀ ਇਹ ਫਾਈਲਾਂ ਨੂੰ ਇੱਕ ਵਾਰ ਫਿਰ ਚੈੱਕ ਕੀਤਾ ਜਾਵੇਗਾ। ਤਾਂ ਜੋ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਨੇ ਇਸ ਵਕਤ ਆਪਣੇ ਆਪਣੇ ਕਾਊਂਟਰਾਂ ਤੇ ਆ ਕੇ ਆਪਣੀਆਂ ਫਾਈਲਾਂ ਜਮ੍ਹਾਂ ਕਰਾ ਰਹੇ ਨੇ। ਤਾਂ ਵੱਖ-ਵੱਖ ਵਾਰਡਾਂ ਦੇ ਨੰਬਰ ਜਿਹੜੇ ਨੇ ਉਹ ਲਿਖੇ ਹੋਏ ਨੇ। ਤਾਂ ਇੱਥੇ ਆ ਕੇ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਂਗੇ ਤਾਂ ਤੁਹਾਡੀ ਫਾਈਲ ਜਿਹੜੀ ਇੱਥੇ ਪ੍ਰੋਪਰ ਚੈੱਕ ਕੀਤੀ ਜਾਵੇਗੀ। ਉਸ ਤੋਂ ਬਾਅਦ ਇਹ ਫਾਈਲ ਜਿਹੜੀ ਆ ਅੰਦਰ ਦਫ਼ਤਰ ਦੇ ਅੰਦਰ ਜਾਵੇਗੀ, ਉੱਥੇ ਜਾ ਕੇ ਵੀ ਇਹ ਚੈੱਕ ਕਰਕੇ ਦੱਸਿਆ ਜਾਵੇਗਾ ਕਿ ਤੁਹਾਡੀ ਇਹ ਫਾਈਲ ਜਿਹੜੀ ਆ ਪੂਰੀ ਤਰ੍ਹਾਂ ਕੰਪਲੀਟ ਹੈਗੀ ਆ। ਤਾਂ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਜਾਂਦੀ ਉਹ ਵੀ ਗੱਲਬਾਤ ਕਰਾਂਗੇ। ਸਰ, ਇਹ ਫਾਈਲ ਕਿਸ ਤਰ੍ਹਾਂ ਚੈੱਕ ਕੀਤੀ ਜਾਂਦੀ ਆ? ਆਪਾਂ ਇਹ ਵਾਰਡ ਨੰਬਰ ਜਿਹੜਾ 46 ਹੈਗਾ ਵਾ, ਕਿਸ ਤਰ੍ਹਾਂ ਇਹ ਫਾਈਲ ਚੈੱਕ ਕਰਦੇ ਤੁਸੀਂ?
ਚੈੱਕ ਲਿਸਟ ਦੇ ਅਕੋਰਡਿੰਗ ਕਰਦੇ ਆ।
ਓਕੇ, ਇਹ ਲਿਸਟ ਜਿਹੜੀ ਦਿੱਤੀ ਗਈ ਇਸ ਆਧਾਰ ਨਾਲ ਤੁਸੀਂ ਚੈੱਕ ਕਰਦੇ ਹੋ।
ਹਾਂਜੀ।
ਇਹ ਕੀ ਕੀ ਇਹਦੇ ਚ ਹੈਗਾ, ਥੋੜਾ ਜਾਣਕਾਰੀ ਦੇ ਦੋਗੇ?
ਇਹ 'ਚ ਜਿਵੇਂ ਨੋਮੀਨੇਸ਼ਨ ਪੇਪਰ ਆ, ਨੋਮੀਨੇਸ਼ਨ ਫੀਸ ਆ ਤੇ ਨੋਮੀਨੇਸ਼ਨ ਫਾਰਮ ਨੰਬਰ 20 ਤੇ ਉਹਦੇ ਕੈਂਡੀਡੇਟ ਦੇ ਸਿਗਨੇਚਰ, ਸਿੰਬਲ, ਉਹ ਸਾਰਾ ਕੁਝ ਚੈੱਕ ਕੀਤਾ ਜਾਂਦਾ ਜੀ।
ਤੇ ਇਸ ਤੋਂ ਬਾਅਦ ਅੰਦਰ ਫਿਰ ਇੱਕ ਵਾਰ ਚੈੱਕ ਹੋਵੇਗੀ?
ਹਾਂ, ਪ੍ਰੋਪਰ ਐਸਡੀਐਮ ਸਾਹਿਬ ਮੈਡਮ ਤੇ ਉਹਨਾਂ ਦੀ ਟੀਮ ਅੰਦਰ।
ਡਬਲ ਚੈੱਕ ਹੋਊਗੀ ਇੱਕ ਥਾਂ ਤੇ, ਇੱਕ ਨੰਬਰ ਤੇ ਫੇਰ ਚੈੱਕ ਹੋਊਗੀ, ਉਦੋਂ ਮੈਡਮ ਕੋਲੇ ਜਾਊਗੀ।
ਯਾਨੀ ਕਿ ਉਮੀਦਵਾਰ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਉਹ ਬਾਹਰੋਂ ਹੀ ਚੈੱਕ ਹੋ ਕੇ ਉਹਨੂੰ ਦੱਸ ਦਿੱਤਾ ਜਾਊਗਾ ਕਿ ਕਮੀ ਕੀ ਹੈਗੀ।
ਹਾਂਜੀ, ਜੇ ਕੋਈ ਗਲਤੀ ਹੋਊ ਤਾਂ ਇੱਥੇ ਹੀ ਕੱਢ ਦਿੱਤੀ ਜਾਊਗੀ।
ਹੁਣ ਤਾਂ ਕਿੰਨੇ ਕੁ ਉਮੀਦਵਾਰ ਆ ਗਏ ਨੇ, ਜਮ੍ਹਾਂ ਕਰਾ ਗਏ ਨੇ ਫਾਈਲ?
ਸਾਡੇ ਕੋਲ ਕੱਲ ਇੱਕ ਹੀ ਕਰਾ ਕੇ ਗਏ ਆ, ਅੱਜ ਹਜੇ ਕੋਈ ਨਹੀਂ ਆਇਆ।
ਕੱਲ ਇੱਕ ਹੀ ਕਰਾ ਗਏ। ਅੱਛਾ, ਨਹੀਂ ਹਾਲੇ ਕੋਈ ਨਹੀਂ ਹੈਗਾ। ਤੇ ਵਾਰਡ ਦੇ ਹਿਸਾਬ ਨਾਲ ਤੁਸੀਂ ਕਰ ਰਹੇ ਚੈੱਕ?
ਹਾਂਜੀ, ਸਾਡੇ ਕੋਲ ਜਿਵੇਂ 46 ਨੰਬਰ ਵਾਰਡ ਆ ਜੀ।
46 ਨੰਬਰ ਵਾਰਡ। ਤਾਂ ਜਿਵੇਂ ਕਿ ਇਹ ਤਸਵੀਰਾਂ ਨੇ ਅਸੀਂ ਦਿਖਾ ਰਹੇ ਹਾਂ ਕਿ ਫਾਈਲਾਂ ਜਿਹੜੀਆਂ ਇੱਥੇ ਚੈੱਕ ਹੁੰਦੀਆਂ ਨੇ, ਉੱਥੇ ਦੱਸਿਆ ਜਾਂਦਾ ਕਿ ਕਿਸ ਤਰ੍ਹਾਂ ਦੀ ਕਮੀ ਹੈਗੀ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇਹ ਨਗਰ ਨਿਗਮ ਦੇ ਚੁਣਾਵ ਹੋ ਰਹੇ ਨੇ, ਇੰਤਜ਼ਾਰ ਸੀਗਾ, ਜਿਹੜੇ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਇੰਤਜ਼ਾਰ ਹੁੰਦਾ ਕਿ ਅਸੀਂ ਇਹ ਚੁਣਾਵ ਲੜੀਏ ਤਾਂ ਆਪਣੇ ਵਾਰਡ 'ਚ ਜਿਹੜੀ ਹੈ ਸੇਵਾ ਕਰ ਸਕੀਏ। ਸਰ, ਨਗਰ ਨਿਗਮ ਚੁਣਾਵਾਂ ਦਾ ਬਿਗਲ ਵੱਜਿਆ ਹੋਇਆ ਵਾ, ਹਰ ਇੱਕ ਉਮੀਦਵਾਰ ਅੱਜ ਮੈਦਾਨ ਦੇ ਵਿੱਚ ਉਤਰ ਕੇ ਆਪਣੀਆਂ ਫਾਈਲਾਂ ਜਮ੍ਹਾਂ ਕਰਾ ਰਿਹਾ ਵਾ, ਕਿਸ ਤਰ੍ਹਾਂ ਦੀ ਤਿਆਰੀ ਆਮ ਆਦਮੀ ਪਾਰਟੀ ਵੱਲੋਂ?
ਦੇਖੋ, ਲੋਕਤੰਤਰ ਦੀ ਇੱਕ ਚੰਗੀ ਤਸਵੀਰ ਅੱਜ ਸਾਹਮਣੇ ਆ ਰਹੀ ਹੈ।
ਇੱਥੇ ਕਿਸੇ ਨਾਲ ਤੁਸੀਂ ਦੇਖੋ ਵੀ ਕਿਸੇ ਵੀ ਟੇਬਲ ਤੇ ਕੋਈ ਵੀ ਪਾਰਟੀ ਦਾ ਨੁਮਾਇੰਦਾ, ਸਭ ਨਾਲ ਇੱਕੋ ਜਿਹਾ ਵਿਹਾਰ ਹੋ ਰਿਹਾ, ਜਿਵੇਂ ਮਾਂ ਆਪਣੇ ਪੁੱਤ ਨਾਲ ਵਿਹਾਰਾਂ ਕਰਦੀ ਹੈ ਸਾਰਿਆਂ ਨਾਲ। ਕਿਸੇ ਨੂੰ ਵੀ ਧੱਕੇਸ਼ਾਹੀ, ਕੋਈ ਫਾਰਮ ਰਿਜੈਕਟ ਨਹੀਂ ਕਰਨਾ, ਕੁਛ ਨਹੀਂ। ਆਰਾਮ ਨਾਲ ਆਓ, ਕਾਊਂਟਰ ਤੇ ਆਪਣਾ ਫਾਰਮ ਭਰੋ ਤੇ ਲੈ ਕੇ ਜਾਓ, ਕਿਉਂਕਿ ਲੋਕਤੰਤਰ ਹੈ, ਫੈਸਲਾ ਕਰਨਾ ਲੋਕਾਂ ਨੇ। ਧੱਕੇ ਨਾਲ ਜਿਹੜਾ ਕੀਤਾ ਗਿਆ ਕੋਈ ਵੀ ਕੰਮ ਹੈ, ਉਹ ਨਾ ਤਾਂ ਭਗਵਾਨ ਦੇ ਦਰਬਾਰ 'ਚ ਨਾ ਇੱਥੇ ਪ੍ਰਵਾਨ ਨਹੀਂ ਹੁੰਦਾ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਕਰਨਾ ਕਿ ਚੋਣਾਂ ਸਿਰਫ ਵੋਟਾਂ ਦੀ ਰਾਜਨੀਤੀ ਹੈ। ਵੋਟਾਂ ਦੇ ਆਧਾਰ ਤੇ, ਆਪਣੇ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗੋ। ਫੈਸਲਾ ਸੰਗਤ ਨੇ ਕਰਨਾ, ਵਧੀਆ ਫੈਸਲਾ ਕਰਨਾ।
ਇਹ ਚੁਣਾਵ ਵੀ ਬੜਾ ਵੱਡਾ ਚੁਣਾਵ ਹੁੰਦਾ, ਕਿਉਂਕਿ ਇਹੀ ਉਮੀਦਵਾਰ ਹੁੰਦੇ ਨੇ ਜਿਨ੍ਹਾਂ ਨੇ MLA ਬਣਾਉਣਾ, MP ਤੁਹਾਨੂੰ ਬਣਾਉਣਾ ਵਾ, ਇਹੀ ਸੇਵਾ ਕਰਦੇ ਨੇ ਵਾਰਡਾਂ ਦੇ ਵਿੱਚ। ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਨੂੰ?
ਦੇਖੋ, ਇਹ ਸਿਆਸਤ ਦਾ ਮੁੱਢ ਹੁੰਦਾ, ਜਿਹਨੇ ਅੱਗੇ ਜਾ ਕੇ ਤਰੱਕੀ ਕਰਨੀ ਹੈ ਜਾਂ MLA MP ਬਣਨਾ, ਕਿਸੇ ਨੇ ਰਾਜ ਸਭਾ ਜਾਣਾ, ਇਹ ਪਹਿਲਾ ਸਟੈਪ ਹੈ। ਜਿਵੇਂ ਪਿੰਡਾਂ ਦੇ ਵਿੱਚ ਸਰਪੰਚ ਹੈ ਤੇ ਸ਼ਹਿਰਾਂ ਦੇ ਵਿੱਚ ਕੌਂਸਲਰ ਹੈ, ਉਹ ਹਰੇਕ ਬੰਦੇ ਨੂੰ ਆਸ ਹੁੰਦੀ ਹੈ ਵੀ ਮੈਂ ਇਹਦੇ ਵਿੱਚ ਪੈਰ ਧਰ ਕੇ ਤੇ ਅੱਗੇ ਜਾਵਾਂ। ਮੈਂ ਰਵਾਇਤੀ ਪਾਰਟੀਆਂ ਦੀ ਗੱਲ ਕਰਾਂ ਤੇ ਜੇ ਤੜਕਾ ਨਾ ਲਾਇਆ ਮਾੜਾ ਜਿਹਾ, ਫਿਰ ਦਾਲ ਸਬਜ਼ੀ ਸਵਾਦ ਨਹੀਂ ਬਣਨੀ। ਜੇ ਮੈਂ ਰਵਾਇਤੀ ਪਾਰਟੀਆਂ ਦੀ ਗੱਲ ਕਰਾਂ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਸਾਡੇ 20-20 22-22 ਸਾਲ ਦੇ ਮੁੰਡਿਆਂ ਨੂੰ ਟਿਕਟ ਦਿੱਤੀ ਗਈ ਹੈ, ਜਿਨ੍ਹਾਂ ਦੇ ਕੋਲੇ ਮੈਂ ਸਮਝਦਾ ਵੀ ਪੂਰਾ ਪੈਸਾ ਲਾਉਣ ਨੂੰ ਵੀ ਖਰਚਾ ਹੈ ਨਹੀਂ, ਪਰ ਇਸ ਵਿਸ਼ਵਾਸ ਨਾਲ ਵੀ ਸਾਨੂੰ ਇਲੈਕਸ਼ਨ ਲੜਨ ਲਈ ਪੈਸੇ ਦੀ ਲੋੜ ਨਹੀਂ, ਕਿਉਂਕਿ ਕੰਮ ਹੀ ਇੰਨੇ ਹੋਏ ਵੇ ਨੇ। ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੈਲਥ ਤੇ ਐਜੂਕੇਸ਼ਨ ਵਿਜ਼ਨ ਨੂੰ ਬਹੁਤ ਪਸੰਦ ਕਰਿਆ, ਬਿਜਲੀ ਦੀ ਜਿਹੜੀ ਸਕੀਮ ਹੈ ਉਹਨੂੰ ਬਹੁਤ ਪਸੰਦ ਕਰਿਆ, ਟਰਾਂਸਪੋਰਟ ਪਾਲਿਸੀ ਜਿਵੇਂ ਮਹਿਲਾਵਾਂ ਨੂੰ ਫ੍ਰੀ ਯਾਤਰਾ ਜਾਂ ਤੀਰਥ ਯਾਤਰਾ, ਉਹਨੂੰ ਬਹੁਤ ਪਸੰਦ ਕਰਿਆ। ਉਹਦੇ ਬੇਸ ਤੇ ਉਹਨਾਂ ਨੂੰ ਆਸ ਹੈ ਤੇ ਮੈਨੂੰ ਵੀ ਵਿਸ਼ਵਾਸ ਹੈ ਵੀ ਲੋਕਾਂ ਨੇ ਵੱਡੀ ਗਿਣਤੀ 'ਚ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਤਾਉਣੇ ਤੇ ਮੇਅਰ ਆਮ ਆਦਮੀ
ਚਲੋ, ਲਿਸਟਾਂ ਫਾਈਨਲ ਹੋ ਗਈਆਂ, 95 ਵਾਰਡ ਨੇ, ਸਾਰੀ ਪਾਰਟੀ ਨੇ ਆਪਣੇ ਉਮੀਦਵਾਰ ਲਾਉਂਦੇ ਨੇ। ਬਹੁਤ ਸਾਰੇ ਲੋਕਾਂ ਨੂੰ ਨਾਰਾਜ਼ਗੀ ਵੀ ਹੋ ਗਈ, ਸਾਨੂੰ ਟਿਕਟਾਂ ਨਹੀਂ ਦਿੱਤੀਆਂ, ਉਹ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਸ਼ਾਮਲ ਹੋ ਗਏ ਨੇ। ਇਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਪਾਰਟੀ ਵਰਕਰ ਹੁੰਦੇ ਨੇ ਜਿਨ੍ਹਾਂ ਨੇ ਜ਼ਮੀਨੀ ਸਤਰ ਤੇ ਮਿਹਨਤ ਕੀਤੀ ਹੁੰਦੀ, ਉਹਨਾਂ ਨੂੰ ਟਿਕਟਾਂ ਨਾ ਮਿਲਣਾ ਤੇ ਨਾਰਾਜ਼ਗੀ ਆਣਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਆਦੇ ਇਹ ਜਿਹੜਾ ਪ੍ਰੈਕਟੀਕਲ ਹੈ, ਜੇ ਜ਼ਿਆਦਾ ਪ੍ਰੈਕਟਿਸ ਕਹੂੰਗਾ ਮੈਂ, ਇਹ ਜ਼ਿਆਦਾ ਪ੍ਰੈਕਟਿਸ ਵਿਰੋਧੀ ਪਾਰਟੀਆਂ, ਰਵਾਇਤੀ ਪਾਰਟੀਆਂ ਦੇ ਨੇ। ਸਾਡੀ ਪਾਰਟੀ ਜਿਹੜੇ ਇੱਕਾ ਦੁੱਕਾ, ਮੈਂ ਹਲਕੇ ਦੀ ਗੱਲ ਕਰਾਂ, ਇੱਕਾ ਦੁੱਕਾ ਜਿਹੜੇ ਬੰਦੇ ਸਾਡੇ ਨਾਰਾਜ਼ ਨੇ, ਇੱਕ ਦੋ ਦਿਨ ਦੇ ਵਿੱਚ ਉਹ ਆਪ ਆ ਕੇ ਜਿਹੜੇ ਸਾਡੇ ਕੈਂਡੀਡੇਟ ਉਹਨਾਂ ਨੂੰ ਸਮਰਥਨ ਦੇਣਗੇ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਸਾਡੀਆਂ ਭੈਣਾਂ ਬੱਚੀਆਂ ਨੇ। ਇੱਕ ਮੇਰੀ ਇੱਥੇ ਛੋਟੀ ਭੈਣ ਹੁਣ ਗੁੱਸੇ ਹੋ ਕੇ ਭਰਨ ਆਈ ਹੈ ਕਾਗਜ਼, ਮੈਂ 1000 ਰੁਪਇਆ ਸ਼ਗਨ ਵੀ ਦਿੱਤਾ। ਅਫਸਰਾਂ ਨੂੰ ਵੀ ਹਦਾਇਤ ਕਰੀ ਹੈ ਵੀ ਇਹਦੇ ਕਾਗਜ਼ ਚੈੱਕ ਕਰੋ ਭਾਈ, ਕਾਗਜ਼ਾਂ 'ਚ ਕੋਈ ਕਮੀ ਤਾਂ ਨਹੀਂ, ਕਿਉਂਕਿ ਲੋਕਤੰਤਰ ਹੈ, ਲੋਕਤੰਤਰ ਹਰੇਕ ਨੂੰ ਹੱਕ ਹੈ ਆਪਣੇ ਜਮਹੂਰੀਅਤ ਦੀ ਆਪਣੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਇਹ ਇੱਕ ਜਰੀਆ। ਅਸੀਂ ਕਿਸੇ ਨੂੰ ਉਹਦੇ ਹੱਕਾਂ ਤੋਂ ਵਾਂਝਾ ਨਹੀਂ ਕਰਦੇ।
21 ਤਰੀਕ ਨੂੰ ਰਿਜ਼ਲਟ ਆਏ ਨਾ, ਨਾਲ ਹੀ ਬਣੇਗਾ ਆਮ ਆਦਮੀ ਪਾਰਟੀ ਦਾ ਮੇਅਰ? ਕਿਉਂਕਿ ਹਰ ਇੱਕ ਦਾ ਦਾਅਵਾ ਹੈ ਕਿ ਅਸੀਂ ਆਪਣੀ ਪਾਰਟੀ ਦਾ ਮੇਅਰ ਬਣਾਵਾਂਗੇ।
ਬਾਬਾ ਦੀਪ ਸਿੰਘ ਜੀ ਮਿਹਰ ਕਰਨਗੇ, ਕਿਉਂਕਿ ਜਿਵੇਂ ਕਹਿੰਦੇ ਨਾ, ਜਦੋਂ ਤੁਰਦੇ ਆ ਆਪਾਂ ਲੋਕੇਸ਼ਨ ਲਾਉਂਦੇ ਆ, ਉਹਦੇ ਤੇ ਆ ਜਾਂਦਾ ਵੀ ਇੰਨੇ ਕਿਲੋਮੀਟਰ, ਇੰਨੇ ਮੀਟਰ ਇਹ ਸ਼ਹਿਰ ਹੈ, ਇਹ ਕਸਬਾ। ਇਸ ਆਸ ਨਾਲ ਸਾਡੀ ਲੋਕੇਸ਼ਨ ਲਾਈ ਹੋਈ ਹੈ, ਉਹਦੀ ਇਸ ਦਮ ਤੇ ਲਾਈ ਹੈ ਵੀ ਚਾਰ ਜਿਮਨੀ ਚੋਣਾਂ ਹੋਈਆਂ, ਜਿਨ੍ਹਾਂ ਵਿੱਚੋਂ ਤਿੰਨ ਆਮ ਆਦਮੀ ਪਾਰਟੀ ਨੇ ਜਿਹੜਾ ਝਾੜੂ ਦੇ ਨਿਸ਼ਾਨ ਤੇ ਲੋਕਾਂ ਨੇ ਜਿੱਤ ਦਾ ਪਰਚਮ ਲਹਿਰਾਇਆ, ਉਹੀ ਜਿਹੜੀ ਹੈ ਇੱਥੇ ਰਿਪੀਟ ਹੋਣ ਵਾਲੀ ਹੈ। ਚਾਰੇ ਨਿਗਮਾਂ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ।
ਲੋਕੇਸ਼ਨ ਸਹੀ ਜਾਵੇਗੀ? ਕਿਉਂਕਿ ਲੋਕੇਸ਼ਨ ਅੱਜ ਕੱਲ੍ਹ ਗਲਤ ਜਾ ਰਹੀ ਹੈ, ਐਕਸੀਡੈਂਟ ਬਹੁਤ ਹੋ ਰਹੇ, ਖਬਰਾਂ ਸੁਣਦੇ ਹੋ।
101% ਜਿਹੜੀ ਹੈ ਇਹ ਲੋਕੇਸ਼ਨ ਸਹੀ ਮੰਜ਼ਿਲ ਤੇ ਜਾਊਗੀ।
ਤਾਂ ਬਿਲਕੁਲ ਵਿਧਾਇਕ ਨੇ ਕੁਲਵੰਤ ਸਿੱਧੂ ਜੀ ਨੇ ਗੱਲਬਾਤ ਕਰ ਰਹੇ ਆ। ਤਾਂ ਇੱਧਰ ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਦੇ ਆ। ਅੱਜ ਪੂਰਾ ਰਸ਼ ਜਿਹੜਾ ਵਾ ਕਾਊਂਟਰਾਂ ਤੇ ਦੇਖਣ ਨੂੰ ਮਿਲ ਰਿਹਾ ਵਾ। ਤਾਂ ਵੱਖ-ਵੱਖ ਪਾਰਟੀਆਂ ਦੇ ਜੋ ਉਮੀਦਵਾਰ ਨੇ ਇਸ ਵਕਤ ਆਪਣੇ ਕਾਗਜ਼ ਜਿਹੜੇ ਨੇ ਉਹ ਭਰ ਰਹੇ ਨੇ, ਕਿਉਂਕਿ ਅੱਜ ਲਾਸਟ ਦਿਨ ਹੈਗਾ ਵਾ, 21 ਤਰੀਕ ਨੂੰ ਚੁਣਾਵ ਹੋਣੇ ਨੇ, ਤਾਂ ਸ਼ਾਮ ਨੂੰ ਨਾਲ ਹੀ ਨਤੀਜੇ ਜਿਹੜੇ ਨੇ ਆ ਜਾਣੇ ਨੇ। ਅੱਜ 3 ਵਜੇ ਤੱਕ ਇਹ ਜਿਹੜੀਆਂ ਫਾਈਲਾਂ ਦਿੱਤੀਆਂ ਜਾਣਗੀਆਂ, ਜੋ ਫਾਈਨਲ ਹੋਵੇਗਾ ਉਸ ਨੂੰ ਜਿਹੜਾ ਵਾ ਚੁਣਾਵ ਚਿੰਨ੍ਹ ਦਿੱਤਾ ਜਾਵੇਗਾ ਅਤੇ 21 ਤਰੀਕ ਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਜਿਹੜੇ ਨਗਰ ਨਿਗਮ ਦੇ ਚੁਣਾਵ ਹੋ ਰਹੇ ਨੇ ਤਾਂ ਵੋਟਾਂ ਪੈਣੀਆਂ ਨੇ, ਸ਼ਾਮ ਨੂੰ ਨਾਲ ਹੀ ਨਤੀਜੇ ਆ ਜਾਣਗੇ। ਕਿਹੜੀ ਪਾਰਟੀ ਦਾ ਮੇਅਰ ਬਣੇਗਾ ਇਹ ਸਮਾਂ ਦੱਸੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।